ਘਰ ਵਾਲੇ ਹੁਣ ਕਿਹਾ ਕਰਨਗੇ, ਸੁਣ ਬਲਜਿੰਦਰ ਕੌਰੇ, ਭਾੜਾ ਤੇਰਾ ਲੱਗਦਾ ਨੀ, ਚੱਲ ਤੂੰ ਹੀ ਜਾ ਆ ਸਹੁਰੇ। ਸੌ ਰੁਪਈਏ ਨੂੰ ਪਹੁੰਚਣ ਵਾਲੇ ਡੀਜ਼ਲ ਤੈਨੂੰ ਦੱਸਾਂ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ। ਰੋਟੀ ਟੁੱਕ ਪਕਾ ਦੂੰ ਆਪੇ, ਕਿਹੜੀ ਗੱਲ ਦਾ ਝੋਰਾ, ਭਾਂਡੇ ਮਾਂਜ ਕੇ ਪੋਚੇ ਲਾ ਦੂੰ, ਫਿਕਰ ਕਰੀਂ ਨਾ ਭੋਰਾ। ਨਿਆਣਿਆਂ ਦੇ ਸਿਰ ਧੋਣ ਤੋਂ ਮਗਰੋਂ ਤੇਲ ਤਲੀ ਨਾਲ ਝੱਸਾਂ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ। ਪਾਸ ਬਣਾਉਣ ਦੀ ਲੋੜ ਨਹੀਂ ਹੁਣ ਕਹਿਣ ਕਾਲਜ ਦੀਆਂ ਕੁੜੀਆਂ, ਕੰਡਕਟਰਾਂ ਦੇ ਗਲ ਪਿਆ ਕਰਨਗੀਆਂ ਅੜਬ ਸੁਭਾਅ ਦੀਆਂ ਬੁੜੀਆਂ। ਕੰਮ ਬਾਹਰ ਦੇ ਕਰਿਆ ਕਰਨਗੀਆਂ ਹੁਣ ਨੂੰਹਾਂ ਤੇ ਸੱਸਾਂ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ। ਜੇਕਰ ਸੂਟ ਪਸੰਦ ਨਾ ਆਇਆ ਇੱਥੇ ਹੀ ਸੁੱਟ ਕੇ ਜਾਊਂ, ਲਾਲਾ ਜੀ ਹੁਣ ਟਿਕਟ ਨੀ ਲੱਗਦੀ ਅਠਾਰਾਂ ਗੇੜੇ ਲਾਊਂ। ਗੱਲ ਨਸੀਬੋ ਦੀ ਮੈਂ ਸੁਣ ਕੇ ਮਾਰ ਠਹਾਕੇ ਹੱਸਾਂ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ। ਬੀਬੀਆਂ ਨੂੰ ਹੁਣ ਮੌਜਾਂ ਹੀ ਮੌਜਾਂ ਰੋਜ਼ ਖਨੌਰੀ ਸੋਚੇ, ਫਰੀ ਸਫ਼ਰ ਲਈ ਹਰ ਇੱਕ ਬੰਦਾ ਤੀਵੀਂ ਬਣਨਾ ਲੋਚੇ। ਸੱਚੀ ਗੱਲ ਤਾਂ ਕਹਿ ਹੋ ਜਾਂਦੀ, ਝੂਠ ਨਾ ਜੁਮਲੇ ਕੱਸਾਂ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ। ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ ਦੀਆਂ ਬੱਸਾਂ।